6 ਲੁਟੇਰਿਆਂ ਨੇ ਪਰਿਵਾਰ ਨੂੰ 4 ਘੰਟੇ ਬੰਦੀ ਬਣਾ ਕੇ ਲੁੱਟੇ 1 ਲੱਖ ਰੁਪਏ ਤੇ ਨਕਦੀ। ਬਜ਼ੁਰਗਾਂ ਨੂੰ ਕੁੱਟਮਾਰ ਕੀਤੀ ਤੇ ਪਿਸਤੌਲ ਨੋਕ ਤੇ ਰੱਖ ਕੇ ਕੀਤੀ ਲੁੱਟ ਖੋਹ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਹਰੀਕੇ ਇਲਾਕੇ ਅੰਦਰ ਦਿਨੋ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਲੜੀ ਤਹਿਤ ਬੀਤੀ ਰਾਤ ਕਸਬਾ ਹਰੀਕੇ ਵਿਖੇ ਰਾਸ਼ਟਰੀ ਮਾਰਗ 54 ਹਰੀਕੇ ਬਾਈਪਾਸ ਤੇ ਹਥਿਆਰਬੰਦ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਬਹਿਕ 'ਚ ਰਹਿੰਦੇ ਬਜ਼ੁਰਗ ਪਤੀ ਪਤਨੀ ਨੂੰ ਬੰਦੀ ਬਣਾ ਕੇ ਪਿਸਤੌਲ ਦੀ ਨੋਕ ਤੇ 1 ਲੱਖ ਅਤੇ ਨਕਦੀ ਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ। ਇਸ ਸਬੰਧੀ ਚੋਰੀ ਸਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਜਰਨੈਲ ਸਿੰਘ ਪੁੱਤਰ ਨਾਜਰ ਸਿੰਘ ਵਾਸੀ ਹਰੀਕੇ ਨੇ ਦੱਸਿਆ ਕਿ ਮੈਂ ਤੇ ਮੇਰੀ ਪਤਨੀ ਘਰ ਵਿੱਚ ਇਕੱਲੇ ਰਹਿੰਦੇ ਹਾਂ। ਬੀਤੀ ਰਾਤ ਅਸੀਂ ਘਰ ਵਿੱਚ ਸੌ ਰਹੇ ਸੀ ਤਾਂ 12 ਵਜੇ ਦੇ ਕਰੀਬ 6 ਅਣਪਛਾਤੇ ਵਿਅਕਤੀ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਜੋ ਕੰਧ ਟੱਪ ਕੇ ਅੰਦਰ ਆਏ ਅਤੇ ਜਿਨ੍ਹਾਂ ਨੇ ਹੱਥਾਂ ਵਿੱਚ ਪਿਸਤੌਲ ਅਤੇ ਦਾਤਰ ਫੜੇ ਹੋਏ ਸਨ, ਜਿਨ੍ਹਾਂ ਨੇ ਪਿਸਤੌਲ ਦੀ ਨੋਕ ਤੇ ਸਾਡੇ ਟਰੰਕ ਵਿੱਚ ਪਏ 1 ਲੱਖ ਰੁਪਏ, ਦੋ ਟੱਚ ਮੋਬਾਈਲ ਅਤੇ ਪਿੱਤਲ ਦੇ ਬਰਤਨ, ਕੱਪੜੇ ਅਤੇ ਘਰ ਦਾ ਸੌਦਾ ਪੱਤਾ ਨਾਲ ਲੈ ਗਏ ਅਤੇ ਸਾਡੀ ਕੁੱਟਮਾਰ ਕੀਤੀ ਗਈ। ਮੇਰੀ ਪਤਨੀ ਦਾ ਗਲਾ ਵੀ ਘੁੱਟਿਆ ਗਿਆ। ਜਾਂਦੇ ਸਮੇਂ ਸਾਨੂੰ ਧਮਕੀਆਂ ਦੇ ਕੇ ਗਏ ਕਿ ਜੇਕਰ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਤਾਂ ਤੁਹਾਨੂੰ ਜਾਨੋਂ ਮਾਰ ਦੇਵਾਂਗੇ। ਮੇਰਾ ਬਟਨਾਂ ਵਾਲਾ ਮੋਬਾਈਲ ਲੈ ਗਏ। ਸਾਨੂੰ ਰਾਤ 12 ਵਜੇ ਤੋਂ ਲੈ ਕੇ ਸਵੇਰ 4 ਵਜੇ ਤੱਕ ਬੰਦੀ ਬਣਾ ਰੱਖਿਆ। ਇਸ ਸਬੰਧੀ ਥਾਣਾ ਹਰੀਕੇ ਪੁਲਿਸ ਨੂੰ ਇਸ ਘਟਨਾ ਸਬੰਧੀ ਸੂਚਨਾ ਦੇ ਦਿੱਤੀ ਹੈ। ਜ਼ਿਕਰਯੋਗ ਹੈ, ਇਲਾਕੇ ਵਿੱਚ ਲੁੱਟਾਂ ਖੋਹਾਂ ਦੀਆਂ ਇਹੋ ਜਿਹੀਆਂ ਵਾਰਦਾਤਾਂ ਨਾਲ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਸਮਾਜ ਸੇਵੀ ਅਤੇ ਇਲਾਕੇ ਭਰ ਦੇ ਲੋਕਾਂ ਦੀ ਮੰਗ ਹੈ, ਥਾਣਾ ਮੁਖੀ ਦੀ ਢਿੱਲੀ ਕਾਰਵਾਈ ਕਾਰਨ ਚੋਰਾਂ ਵੱਲੋਂ ਦਿਨ ਦਿਹਾੜੇ ਤੇ ਰਾਤ ਸਮੇਂ ਲੁੱਟਾਂ ਖੋਹਾਂ ਨੂੰ ਆਸਾਨੀ ਨਾਲ ਆਮ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਸਾਡੀ ਐਸਐਸਪੀ ਤਰਨਤਾਰਨ ਤੋਂ ਮੰਗ ਹੈ ਕਿ ਜਲਦ ਚੋਰਾਂ ਨੂੰ ਕਾਬੂ ਕੀਤਾ ਜਾਵੇ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਤੇ ਪਿੰਡ ਕਿਹੜਾ?
ਪਿੰਡ ਹਰੀਕੇ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਨੂੰ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ ਆ? ਕੌਣ ਸੀ?
ਉਹ ਆਏ ਆ ਤੇ ਨਾ ਸਾਨੂੰ ਦੋ ਜਣਿਆਂ ਨੂੰ ਨੱਪ ਲਿਆ ਤੇ ਨਾ ਤੇ ਫਰੋਲਾ ਫਰੋਲਾ ਹੀ ਕਰਕੇ ਤੇ ਨਾ ਸਾਰਾ ਕੁਝ ਲੈ ਗਏ।
ਇਹ ਤੁਸੀਂ ਦੋਵੇਂ ਜੀ ਰਹਿੰਦੇ ਇੱਥੇ?
ਦੋਵੇਂ ਜੀ।
ਹੋਰ ਨਹੀਂ ਘਰੇ?
ਨਹੀਂ, ਹੋਰ ਨਹੀਂ ਘਰ ਕੋਈ।
ਤੇ ਕੋਈ ਰੌਲਾ ਨਹੀਂ ਪਾਇਆ ਤੁਸੀਂ ਕੀ?
ਰੌਲਾ ਪਾਉਣ ਦਿੰਦੇ ਆ ਨਾ ਜਾਂ ਜਿਨ੍ਹਾਂ ਦਾ ਨਾ ਪਖਤੌਰ ਨਾ ਰੱਖੇ ਉੱਤੇ।
ਕਿੰਨੇ ਜਣੇ ਸੀ ਟੋਟਲ ਉਹ?
ਛੇ ਜਣੇ।
ਛੇ ਜਣੇ ਸੀ?
ਹਾਂ।
ਤੇ ਕਿੰਨੇ ਪੈਸੇ ਜਿਹੜੇ ਤੁਹਾਡੇ ਕੋਲ ਲੁੱਟ ਕੇ ਖੜੇ?
ਪੈਸੇ 80,000 ਰੁਪਈਆ ਨਾ ਪਹਿਲੋਂ ਨਾ ਦਿੱਤਾ ਠੇਕੇ ਦਾ ਨਾ। ਹਾਂਜੀ। ਤੇ 20,000 ਰੁਪਈਆ ਨਾ ਆਹ ਲਾਗੋਂ ਗੁਆਂਢੀ ਤੋਂ ਲੈਣਾ ਸੀ ਨਾ, ਤਾਂ ਉਹਨੂੰ ਬਾਸਮਤੀ ਵੇਚੀ।
ਹਾਂਜੀ।
ਉਹ ਦੇ ਕੇ ਗਿਆ।
ਇਸ ਬਾਰੇ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਆ ਪੁਲਿਸ ਨੂੰ ਨਾ ਰਿੰਗ ਦਿੱਤੀ।
ਤੇ ਕਾਰਵਾਈ ਕੋਈ ਹੋਈ?
ਕੋਈ ਪਤਾ ਨਹੀਂ, ਅਜੇ ਕੋਈ ਦੱਸਿਆ ਨਹੀਂ ਉਹਨਾਂ, ਉਹ ਆਂਹਦੇ ਕਰਾਂਗੇ, ਅੱਜ ਫੇਰ ਆਏ।
ਕੀ ਮੰਗ ਕਰਦੇ ਜੀ ਹੁਣ?
ਮੰਗ ਕਰਦੇ ਅਸੀਂ ਆ ਨਾ ਕੋਈ ਨਾ ਸਾਡਾ ਨਾ ਮੋੜ ਆਵੇ ਤਾਂ ਚੰਗਾ ਹੀ ਆ ਕੰਮ।
ਕਿ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਗਏ ਉਹ?
ਧਮਕੀਆਂ ਦੇ ਕੇ ਗਏ ਆ, ਆਂਹਦੇ ਜੇ ਕਿਸੇ ਕੋਲ ਗੱਲ ਕੀਤੀ ਤਾਂ ਅਸੀਂ ਮਾਰ ਜਾਂਗੇ ਆਣ ਕੇ।
ਹਾਂਜੀ। ਕੀ ਮੰਗ ਕਰੋਗੇ ਹੁਣ ਫਿਰ?
ਮੰਗ ਅਸੀਂ ਆਨੇ ਸਾਡਾ ਮੋੜ ਆਵੇ ਸਮਾਨ ਤੇ ਇੰਨਾ ਹੀ ਬੜਾ, ਅਸੀਂ ਆਨੇ ਕਿਸੇ ਨੂੰ ਕੁਛ ਨਹੀਂ ਆਂਦੇ।
ਮਿਲਣੀ ਚਾਹੀਦੀ ਆ ਉਹਨਾਂ ਨੂੰ।
ਹਾਂਜੀ ਮਾਤਾ, ਕੀ ਨਾਂ ਕੀ ਤੁਹਾਡਾ?
ਪ੍ਰਕਾਸ਼ ਕੌਰ।
ਤੇ ਪਿੰਡ ਕਿਹੜਾ ਆ?
ਹਰੀਕੇ।
ਤੇ ਕੀ ਗੱਲ ਹੋਈ ਜਿਸ ਤਰ੍ਹਾਂ ਪਿਸਤੌਲ ਦੀ ਨੋਕ ਤੇ ਤੁਹਾਨੂੰ ਇਸੇ ਲੁੱਟ ਦੀ ਵਾਰਦਾਤ ਕੀਤੀ ਗਈ?
ਅਸੀਂ ਪੁੱਤ ਦੋਵੇਂ ਰਹਿੰਦੇ ਹਾਂ ਘਰ। ਤੇ ਉਹ ਆਏ ਨੇ, ਮੈਂ ਪੁੱਤ ਬੂਹਾ ਲਾਹਿਆ।
ਕਿੱਦਣ ਦੀ ਗੱਲ ਹੈ, ਕਿੱਦਣ ਦੀ ਆ?
ਇਹ ਕੱਲ੍ਹ ਰਾਤ ਦੀ।
ਕਿੰਨਾ ਕੁ ਟਾਈਮ ਸੀ?
10-12 ਦਾ ਟਾਈਮ ਹੈਗਾ ਸੀ। ਪੁੱਤ ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰ ਹੀ। ਹਾਂਜੀ। ਤੇ ਪੁੱਤ ਬਾਬੇ ਬੋਲਦੇ ਜਦੋਂ ਉਹ ਗਏ, ਇੰਨਾ ਚਿਰ ਉਹ ਸਾਡੇ ਘਰ ਰਹੇ।
ਤੁਹਾਨੂੰ ਬੰਧਕ ਬਣਾ ਕੇ ਰੱਖਿਆ ਉਹਨਾਂ ਨੇ?
ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆਂ। ਇੱਕ ਨੇ ਮੇਰੇ ਐ ਰੱਖ ਛੱਡੀ ਆ।
ਕੀ ਰੱਖਿਆ ਕੀ ਸੀ?
ਪਿਸਤੌਲ ਪੁੱਤ।
ਅੱਛਾ ਜੀ।
ਇੱਕ ਇਹਨਾਂ ਦੇ ਰੱਖ ਛੱਡਿਆ, ਆਡੇ ਆਡੇ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਕਿੰਨੇ ਜਾਣੇ ਸੀ ਟੋਟਲ ਉਹ?
ਉਹ ਟੋਟਲ ਛੇ ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਧਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤੇ ਮੁੜ ਕੇ ਅਸੀਂ ਉੱਥੇ ਹਿੱਲੇ?
ਠੀਕ ਹੈ।
ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਈਂ ਲੈ ਗਏ, ਖੰਡ ਤਾਈਂ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਈਂ ਲੈ ਗਏ। ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ। ਮੈਂ 80,000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ।
ਹਾਂਜੀ।
ਤੇ 20,000 ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ, ਲੱਖ ਰੁਪਈਆ। ਤੇ ਦੋ ਪੁੱਤ ਮੋਬਾਈਲ ਟੱਚ ਸਾਡੇ, ਟੱਚ ਮੋਬਾਈਲ ਸੀ, ਬਾਹਰੋਂ ਮੈਨੂੰ ਆਏ। ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਸਿਮ ਨਹੀਂ ਸੀ ਅਜੇ ਪਾਈ।
ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ।
ਮੂੰਹ ਢੱਕਿਆ ਇਹਨਾਂ ਦਾ
ਪੁੱਤ ਦਿਸਣੋਂ ਹੀ ਹਟ ਗਿਆ।
ਬੱਧੇ ਸੀ ਉਹਨਾਂ।
ਮੂੰਹ ਬੱਧੇ ਉਹਨਾਂ ਨੇ।
ਤੇ ਕੋਈ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰਨ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾਂ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਤੇ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਸੀ ਦੋਵੇਂ?
ਇਕੱਲੇ ਰਹਿੰਦੇ ਪੁੱਤ, ਅਸੀਂ ਇਕੱਲੇ ਹੀ ਰਹਿੰਦੇ ਹਾਂ।
ਧੀਆਂ ਪੁੱਤ ਕਿੰਨੇ ਤੁਹਾਡੇ?
ਚਾਰ ਮੇਰੀਆਂ ਕੁੜੀਆਂ ਨੇ। ਚਾਰੇ ਵਿਆਹੀਆਂ ਆਪਦੇ ਘਰੇ ਹੀ ਆ।
ਹਾਂਜੀ। ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਦਿੱਤੀ ਹੈ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਰਨਗੇ ਹੀ।
ਕੋਈ ਮੌਕਾ ਵੇਖਣ ਆਇਆ ਇੱਥੇ?
ਆਏ ਆ, ਅੱਜ ਸਵੇਰੇ ਵੀ ਆਏ ਸੀ ਉਹ, ਕੱਲ੍ਹ ਵੀ ਆਏ।
ਹਾਂਜੀ।
ਹਾਂ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਹਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੁੱਤ ਇਸ ਤਰ੍ਹਾਂ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ। ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ?
ਕੀ ਨਾਂ ਕੀ ਭਾਈ ਆਪਣਾ?
ਰਿਸ਼ਪਾਲ ਸਿੰਘ।
ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਦੀਨੇਕੇ ਜੀ।
ਤੇ ਕੀ ਗੱਲਬਾਤ ਹੋਈ ਇਹਨਾਂ ਨਾਲ ਜਿਹੜੇ?
ਅਸੀਂ ਨਾ ਇਹਨਾਂ ਦੀ ਜ਼ਮੀਨ ਠੇਕੇ ਤੇ ਲਈ ਜੀ, ਠੇਕਾ ਦੇ ਕੇ ਗਏ ਹਾਂ ਇਹਨਾਂ ਨੂੰ।
ਕਿੰਨੇ ਪੈਸੇ ਦੇ ਗਏ ਤੁਸੀਂ?
80,000 ਰੁਪਏ, 1,80,000 ਦੇ ਕੇ ਗਏ ਹਾਂ। ਪਹਿਲੋਂ ਇਹਨਾਂ ਜਮ੍ਹਾਂ ਕਰਾ ਦਿੱਤਾ ਲੱਖ ਰੁਪਈਆ ਬੈਂਕ 'ਚ। ਹਾਂਜੀ। ਤੇ 80,000 ਇਹਨਾਂ ਕੋਲੇ ਰੱਖ ਲਿਆ।
ਹਾਂਜੀ।
20,000 ਇਹਨਾਂ ਬਾਸਮਤੀ ਵੇਚੀ, ਰਮਨ ਆਵੇ ਮੁੰਡਾ ਲਾਗੇ ਜੀ ਉਹਨੂੰ। ਤੇ ਲੱਖ ਰੁਪਈਆ ਇਹਨਾਂ ਦਾ ਉਹ ਲੈ ਗਏ ਆ, ਭਾਂਡਾ ਛੰਨਾ ਜੋ ਵੀ ਆ ਘਿਓ, ਪੰਜੀਰੀਆਂ ਇੱਥੋਂ ਤੱਕ ਤੇ ਦੋ ਟੱਚ ਮੋਬਾਈਲ ਸੀ, ਗੁੱਡੀ ਨੇ ਬਾਹਰੋਂ ਇਹਨਾਂ ਨੂੰ ਭੇਜੇ ਸੀ, ਉਹ ਵੀ ਲੈ ਗਏ ਆ।
ਹਾਂਜੀ।
ਇਹਨਾਂ ਨੂੰ ਬੰਧਕ ਬਣਾ ਕੇ ਡਾਕਾ ਵੱਜਾ ਜੀ, ਚੋਰੀ ਕੀਤਾ ਇਹਨੂੰ ਨਾਂ ਆਪਾਂ ਦੇ ਨਹੀਂ ਸਕਦੇ। ਡਾਕਾ ਇਹਨਾਂ ਦੇ ਕੰਨਾਂ ਤੇ ਪਿਸਤੌਲ ਰੱਖ ਕੇ ਬੈਠੇ ਰਹੇ ਆ, ਓਨਾ ਚਿਰ ਇਹਨਾਂ ਨੂੰ ਕੁਸਕਣ ਨਹੀਂ ਦਿੱਤਾ। ਅਸੀਂ ਤੇ ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਮਾੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ। ਰੋਜ਼ ਹੀ ਵੇਖੋ ਤੁਸੀਂ ਵੀ ਕਿੰਨੇ ਗੈਂਗਸਟਰ, ਕਿੰਨੇ ਰੋਜ਼ ਹੀ ਕਿਤੇ ਨਾ ਕਿਤੇ ਵਾਕਾ ਹੋ ਜਾਂਦਾ। ਸਰਕਾਰ ਤੋਂ ਇਹੋ ਮੰਗ ਕਰਦੇ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਂ ਕੀ ਮਾਤਾ ਜੀ ਤੁਹਾਡਾ?
ਮੇਰਾ ਸੁਖਵਿੰਦਰ ਕੌਰ।
ਤੇ ਜਿਨ੍ਹਾਂ ਦੇ ਘਰ ਦੇ ਵਿੱਚ ਲੁੱਟ ਹੋਈ ਆ ਪਿਸਤੌਲ ਦੀ ਨੋਕ ਤੇ, ਇਹ ਕੀ ਲੱਗਦੇ ਤੁਹਾਡੇ?
ਹਾਂਜੀ। ਇਹ ਮੇਰਾ ਜੇਠ ਲੱਗਦਾ।
ਤੇ ਲਾਗੇ ਰਹਿੰਦੇ ਜੀ ਤੁਸੀਂ ਕਿ ਦੂਰ ਹੀ?
ਸਾਡਾ 5-7 ਕਿਲੋਮੀਟਰ, 5-7 ਕਿੱਲੇ ਦੂਰ ਆ।
ਅੱਛਾ ਜੀ।
ਹਾਂਜੀ, ਪਹਿਲੋਂ ਇਕੱਠੇ ਹਾਂ, ਹੁਣ ਵੱਖ-ਵੱਖ ਹੋ ਗਏ।
ਤੇ ਕੀ ਗੱਲ ਹੋਈ ਫਿਰ ਇਹਨਾਂ ਨਾਲ?
ਇਹ ਰਾਜੇ ਸਾਨੂੰ ਤਾਂ 6 ਵਜੇ ਫੋਨ ਗਿਆ, ਗੁਆਂਢੀਆਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਤੁਹਾਡਾ ਘਰ ਲੁੱਟਿਆ ਗਿਆ। ਅਸੀਂ ਭੱਜ ਕੇ ਆਏ, ਇੱਥੇ ਬਹੁਤ ਖਲਾਰਾ ਹੈ, ਦੋਵੇਂ ਜਣੇ ਕੰਬੀ ਜਾਂਦੇ ਆ। ਅਸੀਂ ਆਣ ਕੇ ਪਰਾਲੀ ਦੀ ਅੱਗ ਬਾਲੀ ਸਕਾਈ, ਪਹਿਲੋਂ ਅਸੀਂ ਦੋਵੇਂ ਜੀ ਆਏ ਆ।
ਹਾਂਜੀ।
ਫਿਰ ਸਾਰੇ ਆ ਗਏ, ਫਿਰ ਅਸੀਂ ਪੁੱਛਿਆ ਤੇ ਸਾਨੂੰ 4 ਘੰਟੇ ਇੱਥੇ ਉਹਨਾਂ ਨੇ ਮੰਜੇ ਤੇ ਬਹਾ ਕੇ ਤੇ ਆਹ ਪਿਸਤੌਲ ਸਾਡੇ ਪੁਰਪੜੀਆਂ ਤੇ ਦੋਵਾਂ ਦੇ ਰੱਖ ਛੱਡੇ, ਅਸੀਂ 4 ਘੰਟੇ ਬੈਠੇ ਰਹੇ ਆ। ਤੇ ਫੇਰ ਜਦੋਂ 12 ਵਜੇ ਦੇ ਘਰੇ ਵੜੇ, ਉਹ 4 ਵਜੇ ਗਏ ਆ। ਫੇਰ ਇਹ ਕੰਬਦਾ ਕੰਬਦਾ ਭਾਜੀ ਗੁਆਂਢੀ ਦੇ ਘਰੇ ਗਿਆ ਵੀ ਆਹ ਗੱਲ ਹੋ ਗਈ ਆ। ਤੇ ਬਾਅਦ ਵਿੱਚ ਉਹ ਆਏ ਭੱਜ ਕੇ, ਉਹਨਾਂ ਸਾਨੂੰ ਫੋਨ ਕੀਤਾ, ਅਸੀਂ ਆਏ। ਫਿਰ ਇਦਾਂ ਹੀ ਇੱਥੇ ਬਹੁਤ ਜ਼ਿਆਦਾ ਖਲਾਰਾ, ਮੰਦਾ ਹਾਲ ਏ ਤੇ ਮਰਨ ਵਾਲੇ ਹੋਏ ਪਏ ਦੋਵੇਂ ਜਣੇ ਤੇ।
ਕਿੰਨਾ ਕੁ ਨੁਕਸਾਨ ਜਿਹੜਾ ਇਹਨਾਂ ਦਾ ਹੋਇਆ?
ਨੁਕਸਾਨ ਇਹਨਾਂ ਦਾ ਬਹੁਤ, ਇਹਨਾਂ ਦਾ 80,000 ਰੁਪਈਆ ਤਾਂ ਇਹਨਾਂ ਨੇ ਠੇਕੇ ਦਾ ਲਿਆ ਸੀ ਕਿਸੇ ਆਪਦੀ ਪੈਲੀ ਦਾ। 20,000 ਰੁਪਈਆ ਬਾਸਮਤੀ ਦਾ ਸੀ ਤੇ ਬਾਕੀ ਭਾਂਡਾ ਛੰਨਾ ਤੇ ਕੋਈ ਛੱਡਿਆ ਹੀ ਨਹੀਂ ਉਹਨਾਂ ਨੇ। ਸਭ ਸੀਤੇ ਕੱਪੜੇ, ਅਣਸੀਤੇ ਕੱਪੜੇ, ਭਾਈ ਦੇ ਜੋੜੇ ਦੋ ਵਿਚਾਰੇ ਦੇ ਉੱਥੇ ਧੋ ਕੇ ਰੱਖੇ ਸੀ, ਉਹ ਵੀ ਲੈ ਗਏ, ਸਾਰਾ ਕੁਝ ਲੈ ਗਏ।
ਤੇ ਇਹਨਾਂ ਦੇ ਕੋਈ ਸੱਟ ਫੇਟ ਨਹੀਂ ਲੱਗੀ?
ਇਹਨੇ ਸੱਟ ਫੇਟ ਤੋਂ ਬਚ ਗਏ, ਉਹ ਭਾਜੀ ਦੇ ਹੈਗਾ ਨੀਲ ਜਿਹਾ ਜਿਹੜਾ ਉਹਨਾਂ ਬੈਂਡ ਮਾਰਿਆ ਸੀ ਲੱਕ ਦੇ ਵਿੱਚ, ਤੇ ਉਦਾਂ ਬਚ ਗਏ, ਉਦਾਂ ਜਾਨੋਂ ਬਚ ਗਏ। ਅਸੀਂ ਆਹਨੇ ਚਲੋ।
ਕੀ ਮੰਗ ਕਰਦੇ ਹੋ ਜੀ? ਜਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਇਹ ਇੱਕ ਵਾਰਦਾਤ ਪਹਿਲੋਂ ਵੀ ਹੋਈ ਸੀ ਇੱਥੇ, ਤੁਸੀਂ ਕਹਿ ਰਹੇ ਹੋ।
ਹਾਂਜੀ, ਸਾਡੇ ਸਾਰੇ ਘਰਾਂ ਤੇ ਉਦੋਂ ਹੋਈ ਸੀ।
ਹਾਂਜੀ।
ਤੇ ਬੇਟਾ ਮਾਰ ਅਸੀਂ ਮੰਗ ਕਰਦੇ ਵੀ ਇਹ ਗਰੀਬ ਆ ਬੱਚਾ, ਇਹਨਾਂ ਦਾ ਨਹੀਂ ਪੜਨ ਦਾ ਥੱਬਾ ਧੀਆਂ ਦਾ ਵਾ, ਇਹਨਾਂ ਦਾ ਜੋ ਗਿਆ ਇਹਨਾਂ ਨੂੰ ਮਿਲੇ ਤੇ ਗਾਂਹ ਇਹੋ ਜਿਹਿਆਂ ਨੂੰ ਇਹੋ ਜਿਹੇ ਨੱਥ ਪਵੇ ਜਿਹੜੀ ਇਸ ਤਰ੍ਹਾਂ ਤੰਗ ਨਾ ਲੋਕਾਂ ਨੂੰ ਕਰ। ਇਹਨਾਂ ਨੂੰ ਗਰੀਬਾਂ ਨੂੰ ਤੰਗ, ਉਹਨਾਂ ਨੂੰ ਕੀ ਮਿਲਿਆ? ਇਹਨਾਂ ਨੂੰ ਤਾਂ ਰਾਹੀ ਤਰਸ ਕਰਦੇ ਇਹਨਾਂ ਦਾ, ਪਰ ਉਹਨਾਂ ਕੁਛ ਨਹੀਂ ਸੋਚਿਆ ਇਹਨਾਂ ਨੇ। ਠੀਕ।
ਹਾਂਜੀ ਸਰ, ਬੀਤੀ ਰਾਤ ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ 10-15 ਕਿੱਲੇ ਦੂਰ ਬੈਠ ਰਹਿੰਦੇ ਬਜ਼ੁਰਗ ਜੋੜਾ, ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਚਾਰੇ ਵਿਆਹੀਆਂ ਵਾ। ਤੇ ਰਾਤ 12 ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ 1 ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਗਈ ਆ। ਹਰ ਤਰੀਕੇ ਨਾਲ, ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਆ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਆ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਾਹਰਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ, ਅੱਜ ਕਿਹਾ ਵੀ ਮੇਰੇ ਗਲ ਵੀ ਘੁੱਟਿਆ ਮੇਰੀ ਵਾਈਫ ਦਾ, ਉਦਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਅਮਲ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, FIR ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ, ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਬੰਦੇ।
ਠੀਕ ਹੈ ਜੀ।